ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੋਏ ਦੇ ਤੇ ਵੇਸਣ ਦੇ ਪੇੜੇ ਬਣਾਵਾਂਗੇ। ਤੇ ਆ ਪਾਈਆ ਇੱਕ ਵੇਸਣ ਹੈ ਤੇ ਪਾਈਆ ਖੋਆ ਹੈ ਤੇ ਆ ਖੰਡ ਹੈ ਕੌਲੀ ਇੱਕ, ਦੇਸੀ ਖੰਡ ਹੈ ਵੀ ਬਰੀਕ ਬੂਰਾ ਖੰਡ ਹੈਗੀ, ਤੇ ਪਾ ਕੇ ਤੇ ਆਪਾਂ ਵੇਸਣ ਦੇ ਤੇ ਖੋਏ ਦੇ ਪੇੜੇ ਬਣਾਵਾਂਗੇ। ਤੇ ਹੁਣ ਅੱਗ ਬਲ ਪਈ ਤੇ ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਦੇਸੀ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵੇਸਣ ਪਾਵਾਂਗੇ। ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਵੇਸਣ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਦੂਜਾ ਸਮਾਨ ਆਪਾਂ ਫੇਰ ਪਾਵਾਂਗੇ ਇਹਨੂੰ ਭੁੰਨ ਕੇ। ਲਓ, ਆਪਣਾ ਵੇਸਣ ਭੁੱਜ ਗਿਆ ਤੇ ਹੁਣ ਆਪਾਂ ਖੋਆ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਰਲਾ ਲਾਂਗੇ ਆਪਾਂ।
ਲਓ, ਆਪਾਂ ਹੁਣ ਆਪਣਾ ਸਾਰਾ ਵੀ ਸਮਾਨ ਤਿਆਰ ਹੋ ਗਿਆ ਤੇ ਖੋਆ ਬਣ ਗਿਆ ਤੇ ਆਪਾਂ ਲਾਵਾਂਗੇ ਹੁਣ। ਪੇੜੇ ਬਣਾਵਾਂਗੇ। ਜੋ ਠੰਡਾ ਮਾੜਾ ਜਿਹਾ ਹੋ ਗਿਆ ਨਾ, ਹਲੇ ਗਰਮ ਹੈ, ਫਿਰ ਆਪਾਂ ਪੇੜੇ ਬਣਾਵਾਂਗੇ। ਲਓ, ਹੁਣ ਆਪਣਾ ਖੋਆ ਠੰਡਾ ਹੋ ਗਿਆ ਤੇ ਆਪਾਂ ਪੇੜੇ ਬਣਾਵਾਂਗੇ। ਇਸ ਤਰ੍ਹਾਂ ਬਣਾ ਦਿਆਂਗੇ। ਇਸ ਤਰ੍ਹਾਂ ਆਪਾਂ ਬਦਾਮ ਰੱਖ ਦਿਆਂਗੇ, ਵਿੱਚ ਪਾਵਾਂਗੇ। ਆਏ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਪੇੜੇ ਬਣ ਗਏ ਖੋਏ ਦੇ ਤੇ ਵੇਸਣ ਦੇ, ਤੇ ਬਹੁਤ ਵਧੀਆ ਬਣੇ ਆ ਪੇੜੇ ਆਪਣੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।